ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ ਤੇ ਸਲਾਮ ਆਦਾਬ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਪਾਲ ਵੱਲੋਂ। ਅਹ ਤੁਹਾਡੇ ਨਾਲ ਪੰਜਾਬੀ ਵਿਰਸਾ ਚੈਨਲ ਤੇ ਦੁਬਾਰਾ ਅਹ ਰੂਬਰੂ ਹੋ ਰਹੇ ਹਾਂ ਜੀ, ਇਹ ਆਪਣੀ ਹਾਕਮ ਸਿੰਘ ਮੀਤ ਜੀ ਦੀ ਅਹ ਪੰਜਵੀਂ ਕਵਿਤਾ ਲੈ ਕੇ। ਹਾਂਜੀ, ਇਹ ਪੰਜਵਾਂ ਕਲਾਮ ਇਹਨਾਂ ਦਾ। ਤਾਂ ਤੁਸੀਂ ਜੇ ਤੁਹਾਨੂੰ ਪਸੰਦ ਆਵੇ, ਸ਼ੇਅਰ ਕਰਨਾ, ਲਾਈਕ ਕਰਨਾ, ਅਹ ਪੰਜਾਬੀ ਵਿਰਸਾ ਨੂੰ ਸਬਸਕ੍ਰਾਈਬ ਵੀ ਕਰਨਾ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਹੈ ਜੀ। ਤਾਂ ਇਹ ਆਪਣੇ ਹਾਕਮ ਅਹ ਸਿੰਘ ਮੀਤ ਜੀ ਕਾਫੀ ਅਹ, ਅਹ, ਕਾਫੀ ਵੱਡੇ ਕਵੀ ਨੇ ਆਪਣੇ ਚੜ੍ਹਦੇ ਪੰਜਾਬ 'ਚ। ਤਾਂ ਚਲੋ ਉਹਨਾਂ ਦੀ ਪਹਿਲਾਂ ਫੋਟੋ ਵਿਖਾਉਂਦਾ ਜੀ, ਤਾਂ ਫਿਰ ਬਾਅਦ 'ਚ ਵੀਡੀਓ ਸ਼ੁਰੂ ਕਰਾਂਗੇ ਜੀ ਉਹਨਾਂ ਦੀ ਕਵਿਤਾ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਮੈਂ ਆਪਣੀ ਇੱਕ ਕਵਿਤਾ ਲੈ ਕੇ ਪੰਜਾਬੀ ਵਿਰਸਾ ਚੈਨਲ ਦੇ ਰੂਬਰੂ ਹੋ ਰਿਹਾ ਹਾਂ। ਵਿਰਸਾ ਦਾ ਸਿਰਲੇਖ ਹੈ ਲਾਂਘਾ ਬਹਾਲ ਹੋ ਗਿਆ। ਸਿਰ ਤੇ ਵੱਜੀ ਡਾਂਗ ਲਹੂ ਚੋ ਗਿਆ, ਧੀਆਂ ਤੇ ਵੀ ਲਾਠੀ ਚਾਰਜ ਹੋ ਗਿਆ। ਸੜਕਾਂ ਤੇ ਰੋਂਦੀ ਦੇਖੀ ਬੇਰੁਜ਼ਗਾਰੀ, ਖਾਕੀ ਵੱਲੋਂ ਖੂਨ ਖਰਾਬਾ ਹੋ ਗਿਆ। ਡਿਗਰੀਆਂ ਹੱਥਾਂ ਵਿੱਚ ਚੱਕੀਆਂ, ਅਰਮਾਨਾਂ ਦਾ ਸੰਸਕਾਰ ਹੋ ਗਿਆ। ਕਿਸਾਨੀ ਨੇ ਹੰਢਾਏ ਬੜੇ ਦੁੱਖ ਨੇ, ਹੱਕਾਂ ਤੋਂ ਵੀ ਬੇਨਕਾਬ ਹੋ ਗਿਆ। ਦੇਖੀਆਂ ਮਹਿਬੂਬਾਂ ਦੀਆਂ ਜ਼ੁਲਫਾਂ, ਲੱਗੇ ਪੋਟਿਆਂ 'ਚ ਕੰਡੇ ਲਹੂ ਚੋ ਗਿਆ। ਇੱਥੇ ਨਸ਼ੇ ਦੀ ਮਾਰ ਨਾਲੋਂ ਵੱਧ ਕੇ ਮਾਪਿਆਂ ਦਾ ਕੁਰਲਾਟ ਹੋ ਗਿਆ। ਵਿਧਵਾ ਦੇ ਮਿੱਟੀ ਰੁਲੇ ਸੁਹਾਗ ਨੇ, ਬੱਚਿਆਂ ਦਾ ਬੁਰਾ ਹਾਲ ਹੋ ਗਿਆ। ਕੱਲੇ ਕਾਨੂੰਨ ਦੀ ਮਾਰ ਨਹੀਂ, ਭਾਈ ਭਾਈਆਂ ਦਾ ਦੁਫਾੜ ਹੋ ਗਿਆ। Hakammeet ਕੀ ਮਾਰ ਪੱਥਰਾਂ ਦੀ, ਖਾਖੀ ਬੋਲਦੀ ਲਾਂਘਾ ਬਹਾਲ ਹੋ ਗਿਆ। Hakammeet ਕੀ ਮਾਰ ਪੱਥਰਾਂ ਦੀ, ਖਾਖੀ ਬੋਲਦੀ ਲਾਂਘਾ ਬਹਾਲ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।